ਇਹ ਬਜ਼ੁਰਗਾਂ ਦੀ ਤਪੱਸਿਆ ਜੀ, ਅਸੀਂ ਕਹਿੰਦੇ ਹਾਂ ਉਹ ਆਪਣਾ ਆਸ਼ੀਰਵਾਦ ਸਾਡੇ ਸਿਰ ਤੇ ਬਣਾਈ ਰੱਖਣ। ਅਸੀਂ ਉਹਨਾਂ ਦਾ ਨਾਮ ਲੈ ਕੇ ਅਸੀਂ ਇਹ ਕੰਮ ਕਰਦੇ ਰਹੀਏ ਜਦ ਤੱਕ ਸਾਡੀ ਜ਼ਿੰਦਗੀ ਹੈ, ਪਰਮਾਤਮਾ ਸਾਡੇ ਕਰਾਂਦਾ ਰਹੇ।
ਕਿ ਭੋਲੇ ਸ਼ੰਕਰ ਦੀ ਫੋਟੋ ਵਿਰਾਜਮਾਨ ਕੀਤੀ, ਉੱਤੇ ਬਰਫ਼ ਦੀ ਸਿੱਲੀਆਂ ਤੇ ਉੱਤੋਂ ਦੀ ਬੇਲ ਪੱਤਰ, ਇਹ ਬਰਫ਼ ਪਿਘਲਦੀ ਥੱਲੇ ਹੀ ਜਾ ਰਹੀ ਹੈ।
ਥੱਲੇ ਪ੍ਰਸ਼ਾਦ ਮਿਲ ਰਿਹਾ, ਸਭ ਨੂੰ ਪ੍ਰਸ਼ਾਦ ਮਿਲ ਰਿਹਾ ਜੀ। ਕੋਈ ਲੋਕੀ ਪ੍ਰਸ਼ਾਦ ਰੂਪ ਚ ਲੈ ਜਾਂਦੇ ਆ, ਕਈ ਲੋਕੀ ਉਸ ਹਿਸਾਬ ਨਾਲ ਲੈ ਜਾਂਦੇ ਆ। ਜਿਹੜਾ ਜਿਸ ਭਾਵਨਾ ਨਾਲ ਜਾਂਦਾ, ਉਸ ਭਾਵਨਾ ਨਾਲ ਉੱਥੋਂ ਪਾ ਲੈਂਦਾ।
ਪਰਮਾਤਮਾ ਦੀ ਕਿਰਪਾ ਸੰਭਾਲੀ ਜਾਂਦਾ, ਸਾਰਾ ਸਹਿਯੋਗ ਹੈ, ਬਾਜ਼ਾਰ ਦਾ ਵੀ ਸਹਿਯੋਗ ਹੈ, ਚਲ ਆਪਣਾ ਵੀ ਸਹਿਯੋਗ, ਨਹੀਂ ਜ਼ਿਆਦਾ ਆਪਣਾ ਹੀ ਹੈ, ਬਾਜ਼ਾਰ ਦਾ ਸਹਿਯੋਗ ਜ਼ਿਆਦਾ ਹੈ।
1962 ਤੋਂ ਚੱਲੇ ਆ ਰਿਹਾ।
ਤੁਸੀਂ ਉਦੋਂ ਤੋਂ ਹੀ ਹੋ ਇੱਥੇ?
ਇੱਥੇ ਹੀ ਸੀਗੇ, ਇੱਥੇ ਦੁਕਾਨ ਹੁੰਦੀ ਸੀ।
ਅੱਛਾ।
ਸਤਿਗੁਰ ਦੀ ਕਿਰਪਾ, ਉਹ ਹੀ ਕਰਾ ਰਿਹਾ, ਆਪਾਂ ਨਹੀਂ ਕਰ।
ਅਕਾਲ ਪੁਰਖ ਦੀ ਕਿਰਪਾ ਨਾਲ ਹੀ ਚੱਲਦੇ ਹੋ। ਜੋ ਡਿੱਗੇ ਫਿਰ ਉਸ ਤੋਂ ਬਾਅਦ?
ਉਹਨੇ ਆਪੇ ਰੱਖ ਲਿਆ, ਗੇਰੇ ਵੀ ਉਹਨੇ, ਰੱਖੇ ਵੀ ਉਹਨੇ, ਆਪਾਂ ਕੌਣ ਹੁੰਦੇ ਆ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਪਾਣੀ ਸੇਵਾ ਜਿਹੜੀ ਹੈ ਅੰਨ ਦੀ ਸੇਵਾ ਵਰਗੀ ਬਰਾਬਰ ਹੁੰਦੀ ਹੈ, ਲੇਕਿਨ ਪਾਣੀ ਸੇਵਾ ਲਗਾਤਾਰ
60-70 ਸਾਲ ਤੋਂ ਜਿਹੜੀ ਹੈ ਲੁਧਿਆਣਾ ਦੇ ਗੁੜ ਮੰਡੀ ਚੌੜਾ ਬਾਜ਼ਾਰ ਦੇ ਵਿੱਚ ਲੱਗਦੀ ਹੈ, ਜਿੱਥੇ ਭੋਲੇ ਸ਼ੰਕਰ ਖੁਦ ਜਿਹੜੇ ਨੇ ਦਰਸ਼ਨ ਦਿੰਦੇ ਨੇ। ਬੇਲ ਪੱਤਰ ਜਿਹੜੇ ਨੇ ਇੱਥੋਂ ਤੋੜ ਕੇ ਲਿਆਏ ਜਾਂਦੇ ਨੇ ਤੇ ਬੇਲ ਪੱਤਰਾਂ ਦੇ ਨਾਲ ਭੋਲੇ ਸ਼ੰਕਰ ਦਾ ਸ਼ਿੰਗਾਰ ਕੀਤਾ ਜਾਂਦਾ ਹੈ। ਇਹ ਤਸਵੀਰ ਦਿਖਾ ਰਿਹਾ ਉਸ ਬਰਫ਼ ਦੀ ਸਿੱਲੀਆਂ ਦੀ, ਜਿੱਥੇ ਭੋਲੇ ਸ਼ੰਕਰ ਆਪ ਜਿਹੜੇ ਦੁਪਹਿਰ ਵੇਲੇ ਆਪਣਾ ਸਰੂਪ ਲੈਂਦੇ ਨੇ ਤੇ ਇਹ ਬੇਲ ਪੱਤਰ ਜਿਹੜੇ ਲੱਗੇ ਹੋਏ ਨੇ, ਇਹ ਬੇਲ ਪੱਤਰ ਦੀ ਅਲੱਗ ਮਰਿਆਦਾ ਹੈ, ਜੋ ਦਾਨ ਦਕਸ਼ਨਾ ਜਿਹੜੀ ਹੁੰਦੀ ਹੈ ਇੱਥੇ ਚੜਾਈ ਜਾਂਦੀ। ਲੇਕਿਨ ਪਾਣੀ ਜਿਹੜਾ ਬਿਲਕੁਲ ਸਵੱਛ ਪਾਣੀ ਹੈ। ਅਗਰ ਪਾਣੀ ਦੀ ਸੇਵਾ ਜਿਹੜੀ ਹੁੰਦੀ ਹੈ, ਕਿਹਾ ਜਾਂਦਾ ਕਿ ਅੰਨ ਦੇ ਬਰਾਬਰ ਹੁੰਦੀ ਹੈ ਕਿ ਭੂਖੇ ਕੋ ਜਲ, ਪਿਆਸੇ ਕੋ ਪਾਣੀ, ਜੈ ਬਾਬਾ ਬਰਫਾਨੀ। ਇਹ ਬਾਬਾ ਬਰਫਾਨੀ ਦੀ ਆਪਣੀ ਮਹਿਮਾ ਹੈ। ਗੱਲਬਾਤ ਵੀ ਕਰਦੇ ਹਾਂ ਜੋ ਉੱਥੇ ਹੈਗੇ ਨੇ। ਕੀ ਨਾਮ ਹੈ ਜੀ ਆਪਣਾ?
ਲਲਿਤ ਧਵਨ ਜੀ।
ਧਵਨ ਸਾਹਿਬ, 60-70 ਸਾਲ ਤੋਂ ਇਹ ਲਗਾਤਾਰ ਪਾਣੀ ਦੀ ਸੇਵਾ ਚੱਲ ਰਹੀ ਹੈ। ਜੋ ਪਾਣੀ ਸੇਵਾ ਸ਼ੁਰੂ ਕੀਤੀ ਸੀ, ਕੀ ਸੋਚ ਕੇ ਕੀਤੀ ਸੀ?
ਇਹ ਸਾਡੇ ਬਜ਼ੁਰਗਾਂ ਨੇ ਸਟਾਰਟ ਕੀਤੀ ਸੀ।
ਜੀ।
ਸ੍ਰੀ ਪੰਨਾ ਲਾਲ ਜੈਨ, ਮਨੋਹਰ ਲਾਲ ਧਵਨ ਤੇ ਸੋਨੀ ਸਾਹਿਬ ਨੇ, ਇੱਕ ਸ਼ਾਮ ਲਾਲ ਜੀ ਬਾਊ ਜੀ ਨੇ ਰਲ ਕੇ ਸਟਾਰਟ ਕੀਤੀ ਸੀਗੀ।
ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਇਹ ਨਿਰੰਤਰ ਚੱਲੀ ਆ ਰਹੀ ਹੈ।
ਤੇ ਇਹ ਜੋ ਸਵੇਰੇ ਜਲ ਲੈ ਕੇ ਆਉਂਦੇ ਹੋ, ਫਿਰ ਕਿਸ ਤਰ੍ਹਾਂ ਬਰਫ਼ ਦੀ ਸਿੱਲੀਆਂ ਰੱਖਦੇ ਹੋ ਕਿ ਭੋਲੇ ਸ਼ੰਕਰ ਸਵਰੂਪ ਕਿੱਦਾਂ ਦਿੰਦੇ ਨੇ?
ਇਹ ਬਰਫ਼ ਦੀ ਸਿੱਲੀਆਂ ਰੱਖ ਦਈਦੀ ਹੈ। ਇਹ ਭੋਲੇ ਸ਼ੰਕਰ ਆਪਣੇ ਆਪ ਟਾਈਮ ਬਾਈ ਟਾਈਮ ਕਦੀ ਕਿਹੜਾ ਸਰੂਪ ਲੈਂਦੇ ਨੇ, ਕਦੀ ਕਿਹੜਾ ਸਰੂਪ ਲੈਂਦੇ ਨੇ, ਕਦੀ ਕਿਹੜਾ ਸਰੂਪ ਧਾਰਨ ਕਰਦੇ, ਕਦੀ ਕਿਹੜਾ ਸਰੂਪ ਧਾਰਨ ਕਰਦੇ, ਕਈ ਵਾਰ ਨਹੀਂ ਵੀ ਕਰਦੇ।
ਅੱਛਾ।
ਇਹ ਇਹਨਾਂ ਦੀ ਮੌਜ ਹੈ, ਕੋਈ ਜ਼ਰੂਰੀ ਨਹੀਂ ਇਹਨਾਂ ਨੇ ਸਰੂਪ ਧਾਰਨ ਕਰਨਾ ਹੀ ਕਰਨਾ ਹੈ, ਇਹਨਾਂ ਕਈ ਵਾਰ ਚੇਂਜ ਵੀ ਕਰ ਲੈਣਾ ਹੈ। ਇਹ ਇਹਨਾਂ ਦੀ ਮੌਜ ਹੈ।
ਕਹਿੰਦੇ ਆ ਨਾ, ਭੂਖੇ ਕੋ ਅੰਨ, ਪਿਆਸੇ ਕੋ ਪਾਣੀ, ਜੈ ਬਾਬਾ ਬਰਫਾਨੀ। ਬਰਫ਼ ਦੇ ਉੱਤੇ ਰੱਖਤੀ ਸਿੱਲੀਆਂ ਤੇ ਭੋਲੇ ਸ਼ੰਕਰ ਖੁਦ ਦਰਸ਼ਨ ਦੇਣ ਲੱਗ ਗਏ। 60-70 ਸਾਲ ਦੀ ਤਪੱਸਿਆ ਵੀ ਹੈ ਤੁਹਾਡੇ ਬਜ਼ੁਰਗਾਂ ਦੀ।
ਇਹ ਬਜ਼ੁਰਗਾਂ ਦੀ ਤਪੱਸਿਆ ਜੀ, ਅਸੀਂ ਕਹਿੰਦੇ ਹਾਂ ਉਹ ਆਪਣਾ ਆਸ਼ੀਰਵਾਦ ਸਾਡੇ ਸਿਰ ਤੇ ਬਣਾਈ ਰੱਖਣ। ਅਸੀਂ ਉਹਨਾਂ ਦਾ ਨਾਮ ਲੈ ਕੇ ਅਸੀਂ ਇਹ ਕੰਮ ਕਰਦੇ ਰਹੀਏ ਜਦ ਤੱਕ ਸਾਡੀ ਜ਼ਿੰਦਗੀ ਹੈ, ਪਰਮਾਤਮਾ ਸਾਡੇ ਕਰਾਂਦਾ ਰਹੇ। ਕਿਉਂ ਅਸੀਂ ਕੁਝ ਨਹੀਂ ਕਰ ਸਕਦੇ, ਜੇ ਉਸ ਮਾਲਕ ਦੀ ਮੋਹਰ ਹੈ ਅਸੀਂ ਤਾਂ ਹੀ ਛਬੀਲ ਲਾ ਸਕਦੇ ਹਾਂ। ਬੜੇ ਲੋਕ ਆ ਕਹਿੰਦੇ ਆ ਤੁਸੀਂ ਕੋਲੋਂ ਲਾਉਂਦੇ ਹੋ, ਅਸੀਂ ਕਹਿੰਦੇ ਨਹੀਂ, ਇਹ ਸਭ ਦਾ ਸਹਿਯੋਗ ਹੈ। ਜੇ ਪਰਮਾਤਮਾ ਸਾਨੂੰ ਦਿਨ ਤੰਦਰੁਸਤੀ ਬਖਸ਼ੇ ਤਾਂ ਹੀ ਲਾ ਸਕਦੇ। ਜੇ ਉਹਦੀ ਨਹੀਂ ਮੋਹਰ ਹੋਏਗੀ ਅਸੀਂ ਘਰ ਬਹਿ ਜਾਵਾਂਗੇ, ਅਸੀਂ ਪਾਣੀ ਆਪ ਹੀ ਨਹੀਂ ਪੀ ਸਕਦੇ, ਪਿਲਾਣਾ ਬਹੁਤ ਦੂਰ ਦੀ ਗੱਲ ਹੈ।
ਲੇਕਿਨ ਇਸ ਬਾਜ਼ਾਰ ਦੇ ਵਿੱਚੋਂ ਕਾਫੀ ਲੋਕ ਜਿਹੜੇ ਲੰਘਦੇ ਨੇ ਹਮੇਸ਼ਾ, ਇਸ ਦੁਕਾਨਾਂ ਦੇ ਬਾਹਰ ਵਾਟਰ ਕੂਲਰ ਨਹੀਂ ਹੁੰਦੇ, ਲੇਕਿਨ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਛਬੀਲ ਲੱਗਦੀ ਹੈ ਪਾਣੀ ਦੀ, ਉਹ ਵੀ ਬਿਨਾਂ ਸਵਾਰਥ, ਬਿਨਾਂ ਕਿਸੇ ਲਾਲਚ ਦੇ ਪਾਣੀ ਦੀ ਸੇਵਾ ਨਿਰੰਤਰ ਚੱਲਦੀ ਰਹਿੰਦੀ ਹੈ। ਲੋਕ ਜਦੋਂ ਆਉਂਦੇ ਨੇ, ਕੀ ਦੁਆਵਾਂ ਵੀ ਦੇ ਕੇ ਜਾਂਦੇ ਹੋਣਗੇ?
ਇਹ ਉਹਨਾਂ ਦੀ ਦੁਆਵਾਂ ਦੇ ਸਦਕੇ ਜੀਂਦੇ ਪਏ ਅਸੀਂ ਜੀ।
ਇਹ ਤਕਰੀਬਨ ਜਿਹੜਾ ਬੰਦਾ ਘੰਟਾ ਘਰੋਂ ਚੱਲਦਾ ਨਾ, ਉਹਨੇ 3 ਨੰਬਰ ਵੱਲ ਜਾਣਾ ਹੈ, ਉਹ ਕਦੋਂ ਨਹੀਂ ਪਾਣੀ ਪੀਏਗਾ, ਇੱਥੋਂ ਰਸਤੇ 'ਚ ਰੁੱਕ ਕੇ ਪਾਣੀ ਪੀ ਕੇ ਜਾਏਗਾ।
ਇਹ ਫਿਰ ਫਿਲਟਰ ਪਾਣੀ ਹੁੰਦਾ ਸੇਵਾ?
ਇਹ ਨਹੀਂ ਜੀ, ਫਿਲਟਰ ਨਹੀਂ ਪਾਣੀ। ਦੇਖੋ, ਤੁਹਾਨੂੰ ਮੈਂ ਗੱਲ ਕਰ ਲਾਂਗਾ, ਇਤਿਹਾਸਿਕ ਗੱਲ ਕਰ ਲਾਂਗਾ। ਜਦੋਂ ਅਸੀਂ ਸਮਰਸੀਬਲ ਲਵਾਇਆ, ਉਦੋਂ ਸਾਰੇ ਸ਼ਹਿਰ ਦੇ ਨਲਕਿਆਂ ਦਾ ਪਾਣੀ ਉਤਰ ਗਿਆ।
ਜੀ।
ਸਾਡੇ ਇੱਥੇ ਲੱਗਾ ਹੁੰਦਾ ਸੀ ਪੰਪ ਦੂਜਾ, ਹੈਂਡ ਪੰਪ ਲੱਗਾ ਹੁੰਦਾ ਸੀ।
ਜੀ, ਟੁੱਲ ਪੰਪ।
ਹਾਂ, ਦੂਜਾ ਪੰਪ ਜੀ, ਜਿਹੜਾ ਦੂਜਾ ਪਹਿਲੇ ਪੰਪ ਚੱਲਦਾ ਸੀ, ਹੈਂਡ ਪੰਪ ਆਉਂਦਾ ਸੀਗਾ, ਉਹਦੇ ਨਾਲ ਗੇੜਦੇ ਸੀ ਪਾਣੀ।
ਹੈਂਡ ਵਾਲਾ, ਹੈਂਡ ਵਾਲਾ। ਹਾਂਜੀ ਹਾਂਜੀ।
ਕਈ ਵਾਰ ਲਾਈਟ ਚਲੀ ਜਾਣੀ, ਫਿਰ ਪਾਣੀ ਉੱਥੋਂ ਗੇੜ ਕੇ, ਸਰਕਾਰੀ ਪਾਣੀ ਗੇੜ ਕੇ ਲੈ ਕੇ, ਹੱਥਾਂ ਨਾਲ ਬਾਲਟੀਆਂ ਚੁੱਕ ਕੇ ਲੈ ਕੇ ਆਣਾ, ਉਹ ਸਿਸਟਮ ਹੀ ਕੀਤਾ ਅਸੀਂ।
ਅੱਛਾ।
ਹਾਂ, ਜਦੋਂ ਅਸੀਂ ਸਮਰਸੀਬਲ ਲਵਾਇਆ, ਸਾਡੇ ਨਲਕੇ ਦਾ ਪਾਣੀ ਉਦੋਂ ਵੀ ਸੀਗਾ। ਜਿਹਦਾ ਕਹਿੰਦੇ ਨਾ ਕਹਾਵਤ ਹੈ, ਜਿੱਥੋਂ ਤੁਸੀਂ ਸਭ ਦਾ ਭਲਾ ਕਰੋਗੇ ਉਹਦਾ ਪਾਣੀ ਕਦੀ ਨਹੀਂ ਉਤਰੇਗਾ।
ਸਾਰੀ ਜਗ੍ਹਾ ਪਾਣੀ ਦੀ ਕਿੱਲਤ ਪੈ ਗਈ, ਲੇਕਿਨ ਭੋਲੇ ਸ਼ੰਕਰ ਦੀ ਇੱਥੇ ਕਿੱਲਤ ਨਹੀਂ ਪਾਣ ਦਿੱਤੀ।
ਇੱਥੇ ਪਾਣੀ ਨਹੀਂ ਉਤਰਿਆ। ਫਿਰ ਜਦੋਂ ਸਮਰਸੀਬਲ ਲਗਾਇਆ, ਇੰਨਾ ਨਿਰਮਲ ਵਾਟਰ ਹੈ, ਪਾਣੀ ਹੈ, ਤੁਸੀਂ ਜਲ ਪੀ ਕੇ ਦੇਖੋ। ਇਹ ਪਾਣੀ ਨਹੀਂ ਸੀ ਕਹਿ ਸਕਦੇ, ਅਸੀਂ ਇਹਨੂੰ ਜਲ ਹੀ ਕਹਿੰਦੇ ਆ।
ਜਾਲੀ ਆ।
ਤੁਸੀਂ ਪੀ ਕੇ ਦੇਖ ਲਓ, ਹਰ ਜਗ੍ਹਾ ਦਾ ਪਾਣੀ ਪੀ ਕੇ ਦੇਖ ਲਓ, ਇੱਥੇ ਜਲ ਪੀ ਕੇ ਦੇਖੋ, ਇਹ ਮਿੱਠਾ ਹੋਏਗਾ।
ਲੇਕਿਨ ਇੱਕ ਗੱਲ ਆ ਵੀ ਕਹਾਂ ਕਿ ਅੰਮ੍ਰਿਤ ਹੀ ਹੋ ਗਿਆ ਜਲ, ਕਿਉਂਕਿ ਭੋਲੇ ਸ਼ੰਕਰ ਦੀ ਫੋਟੋ ਵਿਰਾਜਮਾਨ ਕੀਤੀ, ਉੱਤੇ ਬਰਫ਼ ਦੀ ਸਿੱਲੀਆਂ ਤੇ ਉੱਤੋਂ ਦੀ ਬੇਲ ਪੱਤਰ, ਇਹ ਬਰਫ਼ ਪਿਘਲਦੀ ਥੱਲੇ ਹੀ ਜਾ ਰਹੀ ਹੈ ਤੇ ਆਸ਼ੀਰਵਾਦ ਵੀ।
ਥੱਲੇ ਥੱਲੇ ਪ੍ਰਸ਼ਾਦ ਮਿਲ ਰਿਹਾ, ਸਭ ਨੂੰ ਪ੍ਰਸ਼ਾਦ ਮਿਲ ਰਿਹਾ ਜੀ। ਕੋਈ ਲੋਕੀ ਪ੍ਰਸ਼ਾਦ ਰੂਪ ਚ ਲੈ ਜਾਂਦੇ ਆ, ਕਈ ਲੋਕੀ ਉਸ ਹਿਸਾਬ ਨਾਲ ਲੈ ਜਾਂਦੇ ਆ। ਜਿਹੜਾ ਜਿਸ ਭਾਵਨਾ ਨਾਲ ਜਾਂਦਾ, ਉਸ ਭਾਵਨਾ ਨਾਲ ਉੱਥੋਂ ਪਾ ਲੈਂਦਾ।
ਕਪਿਲ ਜੀ, ਤੁਸੀਂ ਵੀ ਨਿਰੰਤਰ ਸੇਵਾ ਕਰਦੇ ਹੋ, ਕਿਉਂਕਿ ਤੁਹਾਡੀ ਵੀ ਇੱਥੇ ਯੋਗਦਾਨ ਹੈ। ਤਮਾਮ ਲੋਕ ਪਿੱਛੇ ਖੜੇ ਨੇ, ਸਾਧ ਸੰਗਤ ਨੇ। ਜਦੋਂ ਪਹਿਲੀ ਇਹ ਸੇਵਾ ਕੀਤੀ ਕਿੰਨੀ ਉਮਰ ਸੀ?
ਮੈਂ ਤਾਂ ਉਸ ਟਾਈਮ ਮੇਰੇ ਨੀਅਰ ਅਬਾਊਟ ਮੇਰੇ ਹਿਸਾਬ ਨਾਲ 7-8 ਸਾਲ ਦਾ ਹੋਊਂਗਾ ਜਦ ਮੈਂ ਇੱਥੇ ਬੈਠਿਆ ਸੀ ਪਹਿਲੀ ਵਾਰੀ।
ਹੁਣ ਕਿੰਨੀ ਉਮਰ ਹੋ ਗਈ?
ਹੁਣ ਨੀਅਰ ਅਬਾਊਟ 40 ਦੇ ਸਾਲ ਦੇ ਨੇੜੇ ਤੇ ਹੈਗਾ ਮੈਂ।
40 ਸਾਲ ਹੋ ਗਏ।
ਹਾਂ,
ਮਤਲਬ 36 ਸਾਲ ਤੁਸੀਂ ਦੇਖਦੇ ਆ ਰਹੇ ਹੋ।
ਦੇਖਦੇ ਬਚਪਨ ਸਾਰਾ ਸਾਡਾ ਇੱਥੇ ਹੀ ਬੀਤਿਆ, ਸਾਡਾ ਸਾਰਾ ਬਚਪਨ ਇੱਥੇ ਹੀ ਬੀਤਿਆ ਵਾ ਔਰ ਬਚਪਨ ਤੋਂ ਹੀ ਦੇਖਦੇ ਆ ਰਹੇ ਹਾਂ ਇਸ ਛਬੀਲ ਨੂੰ ਔਰ ਨਿਰੰਤਰ ਉਵੇਂ ਹੀ ਚੱਲੀ ਆ ਰਹੀ ਹੈ।
ਅੱਛਾ।
ਸਭ ਸੇਵਾ ਵਾਲੇ ਆਉਂਦੇ ਆਈ ਜਾਂਦੇ ਆ, ਉਹੀ ਕੰਟੀਨਿਊ ਸਭ ਚੱਲਦਾ ਰਹਿੰਦਾ ਵਾ ਪਾਣੀ ਦਾ ਨਿਰੰਤਰ ਜਿਹੜਾ ਕੰਮ ਹੈ ਚੱਲੀ ਆ ਰਿਹਾ ਪਾਣੀ ਪਿਲਾਉਣ ਦਾ।
ਬਜ਼ੁਰਗ ਵੀ ਸਾਡੇ ਨਾਲ ਨੇ। ਜੋ ਸੇਵਾ ਪਹਿਲੀ ਕੀਤੀ ਸੀਗੀ, ਕਿੱਥੋਂ ਸਟਾਰਟ ਹੋਈ ਸੀਗੀ? ਤੁਸੀਂ ਕਿੰਨੇ ਸਾਲ ਦੇ ਸੀਗੇ ਜਦੋਂ ਪਹਿਲਾ ਯੋਗਦਾਨ ਮਿਲਿਆ ਤੁਸੀਂ?
ਮੈਂ ਸ਼ਾਇਦ 10ਵੀਂ, 9ਵੀਂ 10ਵੀਂ ਪੜ੍ਹਦਾ ਸੀਗਾ ਉਦੋਂ ਤੋਂ ਸੇਵਾ ਲੱਗੇ ਸੀ।
ਮਤਲਬ 15 ਸਾਲ ਦੇ ਸੀਗੇ ਉਸ ਸਮੇਂ। 10ਵੀਂ 15 ਸਾਲ ਚ ਹੋ ਜਾਂਦੀ ਹੈ।
ਮਤਲਬ ਸਾਡੀ ਚੌਥੀ ਕਿ ਪੰਜਵੀਂ ਪੀੜ੍ਹੀ ਹੈ ਇਸ 'ਚ।
ਚੌਥੀ ਪੰਜਵੀਂ ਪੀੜ੍ਹੀ ਜੀ।
ਹਾਂ, ਇਹਦੇ ਵਿੱਚ ਜਦੋਂ ਲੋਕ ਕਾਫੀ ਪੰਨਾ ਲਾਲ ਨੇ, ਉਹ ਤੋਂ ਬਾਅਦ ਪਹਿਲਾਂ ਪ੍ਰੇਮ ਦਾਸ ਸੀ ਜੀ, ਉਹ ਤੋਂ ਬਾਅਦ ਜੈਨ ਲਾਲ, ਮਦਨ ਲਾਲ ਨੇ, ਕਾਫੀ ਕਾਫੀ ਜਿਹੜੇ ਬਜ਼ੁਰਗ ਸੀ ਨਾ ਪੁਰਾਣੇ ਵਾਲੇ, ਉਹਨਾਂ ਸਟਾਰਟ ਕੀਤੀ।
ਪੰਨਾ ਲਾਲ ਜੀ ਨੇ ਸ਼ੁਰੂ ਕੀਤੀ ਸੀ ਜੀ।
ਹੁਣ ਸਾਡੇ ਕੋਲ ਵੀ ਕਾਫੀ ਸਾਲ ਹੀ ਹੋ ਗਏ ਨੇ, ਕਾਫੀ ਦੇਰ ਚੱਲਦੀ ਪਈ ਆ ਰੈਗੂਲਰ।
ਸੰਭਾਲਣ ਦੀ ਜ਼ਰੂਰਤ ਹੁੰਦੀ ਹੈ ਕਿ ਆਪਣੇ ਜਿਹੜੇ ਵਿਰਾਸਤ ਜਿਹੜੀ ਸਾਨੂੰ ਮਿਲਦੀ ਉਹਨੂੰ ਸੰਭਾਲਣ ਦੀ ਵੀ ਜ਼ਰੂਰਤ ਹੁੰਦੀ ਹੈ। ਵਿਰਾਸਤ ਸੰਭਾਲ ਕੇ ਰੱਖਣ ਵਾਲਾ ਹੀ ਇਨਸਾਨ ਗਿਣਿਆ ਜਾਂਦਾ।
ਨਹੀਂ, ਇਹ ਤਾਂ ਵੇਖੋ ਜੀ ਪਰਮਾਤਮਾ ਦੀ ਕਿਰਪਾ, ਸੰਭਾਲੀ ਜਾਂਦਾ, ਸਾਰਾ ਸਹਿਯੋਗ ਹੈ, ਬਾਜ਼ਾਰ ਦਾ ਵੀ ਸਹਿਯੋਗ ਹੈ, ਚਲ ਆਪਣਾ ਵੀ ਸਹਿਯੋਗ ਨਹੀਂ ਕਿਹਾ ਤਾਂ ਆਪਣਾ ਹੀ ਹੈ, ਬਾਜ਼ਾਰ ਦਾ ਸਹਿਯੋਗ ਜ਼ਿਆਦਾ ਹੈ।
ਬਾਜ਼ਾਰ ਦਾ ਸਹਿਯੋਗ ਜ਼ਿਆਦਾ।
ਬਾਜ਼ਾਰ ਦਾ ਦੇਖੋ ਜਿਹੜਾ
ਫਿਰ ਸਵੇਰ ਤੋਂ ਕਿੰਨੇ ਵਜੇ ਤੇ ਸ਼ੁਰੂ ਹੁੰਦਾ ਤੇ ਰਾਤ ਕਿੰਨੇ ਵਜੇ ਤੱਕ?
ਇਹ ਸਵੇਰੇ ਕੋਈ ਤਕਰੀਬਨ 8:30 9 ਵਜੇ ਸ਼ੁਰੂ ਹੋ 8:30 ਵਜੇ ਸ਼ੁਰੂ ਹੋ ਜਾਂਦੀ ਹੈ, ਸ਼ਾਮ ਨੂੰ 8:30 9, 9:15 ਵਜੇ ਚੱਲਦੇ, 9:15 ਸਵਾ ਚੱਲ ਜਾਂਦੀ ਹੈ ਕਾਫੀ।
ਅੱਧਾ ਅੱਧਾ ਘੰਟਾ ਸਿੰਪਲ ਪਾਣੀ, ਉਸ ਤੋਂ ਬਾਅਦ ਬਰਫ਼ ਵਾਲਾ ਪਾਣੀ।
ਪਹਿਲੇ ਸਿੰਪਲ ਪਾਣੀ ਹੋ ਜਾਂਦਾ, ਫਿਰ ਬਰਫ਼ ਵਾਲਾ ਪਾਣੀ।
ਨਹੀਂ, ਜਦ ਤੱਕ ਬਰਫ਼ ਨਹੀਂ ਆਉਂਦੀ, ਕਿਸੇ ਵੇਲੇ ਅੱਜ ਕੱਲ੍ਹ ਬਹੁਤ ਜ਼ਿਆਦਾ ਗਰਮੀ ਹੈ, ਕਿਸੇ ਵੇਲੇ ਅੱਧਾ ਪੌਣਾ ਘੰਟਾ, ਇੱਕ ਘੰਟਾ ਲੇਟ ਵੀ ਹੋ ਜਾਂਦੀ ਬਰਫ਼, ਤਾਂ ਸਿੰਪਲ ਵੀ ਲੋਕੀ ਪੀਤੀ ਜਾਂਦੇ ਨੇ, ਉਦੋਂ ਬਾਅਦ ਬਰਫ਼ ਆ ਜਾਂਦੀ ਹੈ, ਮਿੱਠਾ ਵੀ ਪੀਤੀ ਜਾਂਦੇ।
ਜਦ ਤੱਕ ਬਰਫ਼ ਨਹੀਂ ਆਉਂਦੀ ਸਿੰਪਲ ਪਾਣੀ ਚੱਲਦਾ।
ਕਿਉਂਕਿ ਟੈਂਪਰੇਚਰ ਵੀ 46 ਡਿਗਰੀ ਤੱਕ ਪਹੁੰਚ ਗਿਆ ਸੀਗਾ ਪਿੱਛੇ।
ਉਹ 46 ਦਾ ਵੀ 48 ਪਹੁੰਚ ਜਾਂਦਾ, ਉਹ ਤਾਂ ਪਰਮਾਤਮਾ ਦੀ ਕਿਰਪਾ ਚੱਲੀ ਜਾਂਦੀ ਹੈ, ਐਸੀ ਗੱਲ ਨਹੀਂ, ਬਰਫ਼ ਵੱਧ ਲੱਗ ਜਾਂਦੀ, ਉਹ ਤਾਂ ਪ੍ਰੋਬਲਮ ਨਹੀਂ ਹੈ।
ਉਹਨੀ ਬਰਫ਼ ਵੱਧ ਲੱਗ ਜਾਂਦੀ ਹੈ।
ਲੇਕਿਨ ਤੁਸੀਂ ਇੱਕ ਤਰ੍ਹਾਂ ਦਾ ਅੰਮ੍ਰਿਤ ਹੀ ਦੇ ਰਹੇ ਹੋ ਉੱਥੇ, ਭੋਲੇ ਸ਼ੰਕਰ ਦਾ ਆਸ਼ੀਰਵਾਦ ਨਾਲ ਹੈ, ਪ੍ਰਸ਼ਾਦ ਹੈ।
ਉਹ ਇਹ ਤਾਂ ਵੇਖੋ ਜੀ, ਹੁਣ ਤਾਂ ਅਸੀਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਕਰੀ ਜਾਂਦੇ ਹਾਂ, ਪ੍ਰਸਾਦ ਤੁਹਾਨੂੰ ਨਹੀਂ ਪਰਮਾਤਮਾ ਨੇ ਦੇਣਾ।
ਇਹ ਤਾਂ ਲੋਕ ਜਲ ਹੈ, ਲੋਕੀ ਦੂਰੋਂ ਦੂਰੋਂ ਲੈ ਜਾਂਦੇ, ਘਰ ਵੀ ਲੈ ਜਾਂਦੇ ਲੋਕੀ ਆ ਕੇ।
ਲੋਕੀ ਦੂਰੋਂ ਜਲ ਲੈ ਕੇ ਜਾਂਦੇ ਆ, ਲੋਕੀ ਘਰ ਵੀ ਲਿਜਾਂਦੇ ਆ, ਛੱਟਾ ਵੀ ਲੋਕੀ ਦਿੰਦੇ ਆ, ਪਰ ਸਾਡੇ ਕੋਈ ਐਸੀ
ਸੁੰਦਰ ਨਗਰ ਕਈ ਫੈਕਟਰੀਆਂ ਲੈ ਜਾਂਦੇ ਨੇ ਆ ਕੇ।
ਕਹਿੰਦੇ ਸ਼ਿਵਰਾਤਰੀ ਨੂੰ ਬੇਲ ਪੱਤਰ ਅੱਕ ਧਤੂਰਾ ਮਿਲਦਾ, ਲੇਕਿਨ ਤੁਸੀਂ ਬੇਲ ਪੱਤਰ ਵੀ ਅੱਜ ਲਾ ਦਿੱਤੇ ਨੇ, ਭੋਲੇ ਸ਼ੰਕਰ ਦਾ ਸ਼ਿੰਗਾਰ।
ਗੱਲ ਨਹੀਂ ਹੈ। ਨਹੀਂ, ਸਾਡੇ ਚੱਲਦਾ ਜੀ ਨਿਰੰਤਰ ਚੱਲਦਾ ਜੀ, ਇਹ 2.5 ਮਹੀਨੇ ਲੱਗਦਾ ਹੀ ਰਹਿਣਾ ਹੈ।
ਇਹ ਤਾਂ 2 ਮਹੀਨੇ ਤੋਂ ਜਦ ਦੀ ਛਬੀਲ ਚੱਲਦੀ ਪਈ ਉਹ ਤੋਂ ਲੱਗਦਾ ਪਿਆ।
ਰੋਜ਼ ਲੱਗਦੀ ਹੈ।
ਇੱਕ ਬੰਦੇ ਨੇ ਕੋਈ ਸੇਵਾ ਲਈ ਹੋਈ, ਉਹ ਨਿਰੰਤਰ ਜੇ ਰੋਜ਼ ਦੇ ਕੇ ਜਾਂਦਾ ਜਲ ਬਲਤਰੀ ਆਪ ਦੇ ਕੇ ਜਾਂਦਾ।
ਸਪੈਸ਼ਲ ਆਉਂਦੇ ਮਾਡਲ ਟਾਊਨ ਤੋਂ ਬਿਲ ਪੱਤਰੀ ਦੇ,
ਇਹਦੇ ਸਪੈਸ਼ਲ ਰੂਪ ਵੀ ਬਣਦੇ ਨੇ, ਦਿਖਾਵਾਂ ਤੁਹਾਨੂੰ ਇੱਕ ਮਿੰਟ।
ਹਾਂਜੀ,
ਇਹਦੇ 'ਚ ਆਹ ਲਓ, ਇਹ ਥੋੜ੍ਹੇ ਦਿਨ ਹੋਏ ਆ,
ਅੱਜ ਦੇ ਵੀ ਚਲਾਏ ਆ।
ਇਹ ਕਬੂਤਰ ਦਾ ਰੂਪ ਧਾਰਨ ਕੀਤਾ।
ਕਬੂਤਰ ਦਾ ਰੂਪ ਧਰਿਆ, ਧਾਰਨ ਕੀਤਾ ਹੈ।
ਹਾਂ,
ਇਹ 3-4 ਦਿਨ ਦੀ ਗੱਲ ਹੀ ਆਪਣੀ ਹੈ ਨਾ, 4-5 ਦਿਨ ਪਹਿਲਾਂ ਹੀ ਗੱਲ ਹੈ ਇਹਦੇ।
ਹਾਂਜੀ, ਨਹੀਂ,
ਅੱਜ ਤਾਂ ਸ਼ਿਵਲਿੰਗ ਦਾ ਰੂਪ ਧਾਰਨ ਕੀਤਾ ਭੋਲੇ ਸ਼ੰਕਰ ਨੇ।
ਉਹ ਨਿਰੰਤਰ ਲਗਾਤਾਰ ਕੋਈ ਨਾ ਕੋਈ ਨਵੇਂ ਨਵੇਂ ਸਰੂਪ ਹੁੰਦੇ ਰਹਿੰਦੇ ਆ।
ਕਹਿੰਦੇ ਉਹਦੀ ਲੀਲਾ ਰਾਜੀ, ਉਹ ਆਪਣੇ ਆਪ ਹੀ ਸਵਰੂਪ ਦੇਗਾ।
ਵੇਖੋ, ਇਹ ਦੇਖੋ, ਕੋਈ ਨਾ
ਹਾਂ ਬਸ।
ਸਭ ਤੋਂ ਵੱਡੀ ਗੱਲ ਹੈ ਛਬੀਲ ਜਿਹੜਾ ਚੌੜਾ ਬਾਜ਼ਾਰ ਹੀ ਹੁਣ ਤਾਂ ਚੌੜੇ ਬਾਜ਼ਾਰ ਛਬੀਲ ਦੇ ਨਾਮ ਤੋਂ ਹੀ ਮਸ਼ਹੂਰ ਹੋ ਗਿਆ।
ਕੋਈ ਆਪਣੇ ਆਪ। ਆਹ ਦੇਖੋ,
ਵਰਲਡ ਦੇ ਜਿਹੜੇ ਮਰਜ਼ੀ ਕੋਨੇ, ਜਿਹੜਾ ਬੰਦਾ ਚੌੜੇ ਬਾਜ਼ਾਰ ਆਇਆ ਹੋਊਗਾ ਨਾ, ਉਸ ਬੰਦੇ ਨੂੰ ਚੌੜੇ ਬਾਜ਼ਾਰ ਛਬੀਲ ਦਾ ਜ਼ਰੂਰ ਪਤਾ ਹੋਊਗਾ। ਇਹਦੇ ਬਾਰੇ ਦੱਸਣ ਦੀ ਲੋੜ ਨਹੀਂ, ਹਰ ਬੰਦੇ ਨੂੰ ਪਤਾ ਕਿ ਜਿਹੜੇ ਕਿਸੇ ਨੂੰ ਐਡਰੈਸ ਸਮਝਾਉਣਾ ਉਹਨਾਂ ਨੂੰ ਕਹਿੰਦੇ ਚੌੜੇ ਬਾਜ਼ਾਰ ਛਬੀਲ ਦੇ ਕੋਲ ਆ ਜਾਓ ਜੀ।
ਹੁਣ ਆਹ ਦੇਖੋ, ਇਹਨਾਂ 80 ਸਾਲ ਉਮਰ ਹੈ, 80 ਸਾਲ ਉਮਰ ਹੈ, ਪਰਮਾਤਮਾ ਦੀ ਕਿਰਪਾ ਨਾਲ ਕਈ ਵਾਰੀ ਡਿੱਗੇ ਇੱਥੋਂ, ਫਿਰ ਕਹਿੰਦੇ ਮੈਂ ਸੇਵਾ ਕਰਨੀ ਹੈ, ਨਿਰੰਤਰ ਸੇਵਾ ਕਰ ਰਹੇ ਹੈ।
ਹਾਂਜੀ, ਕਹਿੰਦੇ ਪਰਮਾਤਮਾ ਤੁਹਾਨੂੰ ਬਖਸ਼ੇ ਬਸ
ਇਹ ਡਿੱਗੇ ਕੋਸੇ ਖੜੇ, ਦੱਸੋ ਰਾਮ ਸਿੰਘ ਜੀ।
ਜੋ ਡਿੱਗ। ਹਾਂਜੀ,
1962 ਤੋਂ ਚੱਲੇ ਆ ਰਹੇ।
ਤੁਸੀਂ ਉਦੋਂ ਤੋਂ ਹੀ ਹੋ ਉੱਥੇ?
ਇੱਥੇ ਹੀ ਸੀਗੇ, ਇੱਥੇ ਦੁਕਾਨ ਹੁੰਦੀ।
ਅੱਛਾ,
ਸਤਿਗੁਰ ਦੀ ਕਿਰਪਾ ਉਹੀ ਕਰਾ ਰਿਹਾ, ਆਪਾਂ ਨਹੀਂ ਕਰ।
ਉਸ ਅਕਾਲ ਪੁਰਖ ਦੀ ਕਿਰਪਾ ਨਾਲ ਹੀ ਚੱਲਦੇ ਹੋ। ਜੋ ਡਿੱਗੇ ਫਿਰ ਉਸ ਤੋਂ ਬਾਅਦ
ਉਹਨੇ ਆਪੇ ਰੱਖ ਲਿਆ, ਗੇਰੇ ਵੀ ਉਹਨੇ ਰੱਖੇ ਵੀ ਉਹਨੇ, ਆਪਾਂ ਕੌਣ ਹੁੰਨੇ ਆ?
ਬਿਲਕੁਲ ਰੱਖਣ ਵਾਲਾ ਹੀ ਉਹੀ ਹੈ,
ਉਹੀ ਮਾਰਨ ਵਾਲੀ ਰੱਖਣ ਵਾਲੀ ਉਹੀ ਹੈ।
ਅਹੰਕਾਰ ਨਹੀਂ ਹੋਣਾ ਚਾਹੀਦਾ ਬੰਦੇ 'ਚ।
ਹੰਕਾਰ ਤੇ ਫਿਰ ਮਰ ਜਾਵਾਂਗੇ, ਫਿਰ ਤਾਂ ਖਤਮ, ਫਿਰ ਆਣਾ ਹੀ ਨਹੀਂ ਇੱਥੇ।
ਬਿਲਕੁਲ, ਨਾਮ ਵੀ ਲੈ ਕੇ ਜਲ ਜਦੋਂ ਉੱਥੋਂ ਲੋਟਾ ਲੈਂਦੇ ਹੋ ਤੇ ਜਲ ਪ੍ਰਭੂ ਦਾ ਵੀ।
ਪਹਿਲਾਂ ਬਹਿੰਦੇ ਨਾਲ ਹੀ ਮੈਂ ਵਾਹਿਗੁਰੂ ਕਹਿਣਾ ਜੀ, ਬਸ।
ਇਹ ਜਿਹੜੇ ਫਰਕ ਪਾਉਂਦੇ ਨੇ, ਜਿਹੜੇ ਲੋਕ ਫਰਕ ਪਾਉਂਦੇ।
ਫਿਰ ਨਾਲ ਹੀ ਮੈਂ ਕਹਿੰਦਾ ਵੀ ਸ਼ਬਦ ਗਾਓ, ਨਾਲ ਹੀ ਕਹਿੰਦੇ ਨਾ ਸ਼ਬਦ ਲਗਾਓ, ਸ਼ਬਦ ਸ਼ੁਰੂ ਕਰਾ ਦਿੰਦੇ।
ਅੱਛਾ, ਸ਼ਬਦ ਨਾਲੇ ਸ਼ੁਰੂ ਕਰਾ ਲੈਂਦੇ ਆ, ਲੇਕਿਨ ਸ਼ਬਦ ਚੱਲਦੇ ਵੀ ਪਏ ਸੀਗੇ। ਲੇਕਿਨ ਇੱਕ ਹੋਰ ਵੀਰ ਹੈ, ਕਿੰਨੀ ਉਮਰ ਹੋ ਗਈ ਵੀਰ?
ਮੈਂ ਜੀ 42 ਇਅਰਸ ਦਾ।
42 ਸਾਲ ਦੇ ਹੋ ਗਏ ਹੋ।
ਹਾਂਜੀ,
ਇਹਦੇ ਪਾਪਾ ਨੂੰ ਹੱਥੀਂ ਵਿਆਹਿਆ ਮੈਂ, ਇਹਦੇ ਪਾਪਾ ਨੂੰ ਹੱਥੀਂ ਵਿਆਹ ਕੇ ਲਿਆਇਆ ਜਦ ਮੈਂ ਇੱਥੇ ਸੇਵਾ ਕਰ।
ਹੈ? ਅੱਛਾ,
ਮੈਂ ਛੋਟਾ ਹੁੰਦਾ ਸੀ ਜੀ, ਇਹਨਾਂ ਨਾਲ ਇਹਨਾਂ ਨਾਲ ਪਲਿਆ ਵਾ।
ਇਹਨਾਂ ਦੇ ਪਾਪਾ ਨੂੰ ਹੱਥੀਂ ਵਿਆਹ ਕੇ।
ਇੱਥੇ ਹੀ ਆ ਕੇ ਹੁੰਦੇ ਬੈਠਦੇ ਹੁੰਦੇ ਸੀਗੇ, ਸੇਵਾ ਕਰਦੇ ਸੀਗੇ।
ਹਾਂ,
ਇੱਥੇ ਹੀ ਆ ਕੇ ਸਕੂਲੋਂ ਆਉਂਦੇ ਸੀਗੇ, ਸੇਵਾ ਕਰਦੇ ਸੀਗੇ, ਨਾਲ ਜਲ ਦਾ ਪਾਣੀ ਪੀਂਦੇ ਸੀਗੇ।
ਅੱਛਾ।
ਬਹੁਤ ਅੰਮ੍ਰਿਤ ਪਾਣੀ ਹੈ ਜੀ।
ਜਦੋਂ ਲੈ ਕੇ ਜਾਂਦੇ ਹੋ, ਘਰੇ ਲੈ ਕੇ ਜਾਂਦੇ, ਕਿੰਨਾ ਕੁ, ਕਿਉਂਕਿ ਭੋਲੇ ਸ਼ੰਕਰ ਦੀ ਅਸੀਮ ਕਿਰਪਾ ਹੈ ਇੱਥੇ ਤਾਂ 60 62 ਸਾਲ ਬਹੁਤ ਹੁੰਦੇ ਨੇ। ਕੋਈ ਤਾਂ ਲੋਕ ਕਹਿੰਦੇ ਨੇ ਕਿ ਅਸੀਂ ਜਲ ਦੀ ਸੇਵਾ ਲਾਈ ਹੈ, ਇਹ ਤਾਂ ਬੜਾ ਉਪਰਾਲਾ ਕਰ ਲਿਆ, ਲੇਕਿਨ 62 ਸਾਲ ਤੋਂ ਨਿਰੰਤਰ ਚੱਲਦਾ ਆ ਰਿਹਾ ਹੈ।
ਇਹ ਗੱਲ ਇਹ ਹੈ ਜੀ, ਕਈ ਤਾਂ ਸਪੈਸ਼ਲ ਲੋਕ ਵੇਖਣ ਲਈ ਇਹੀ ਆਉਂਦੇ ਨੇ, ਅੱਜ ਵੇਖੀ ਜਾ ਕੇ ਅੱਜ ਕੀ ਬਣਿਆ, ਮੈਂ ਕੈਸਾ ਰੂਪ ਬਣਿਆ ਹੋਇਆ ਵਾ।
ਹੂੰ।
ਸਪੈਸ਼ਲ ਆਉਂਦੇ, ਪਾਣੀ ਪੀ ਜਾਂਦੇ ਨੇ, ਨਾਲ ਦਰਸ਼ਨ ਕਰ ਜਾਂਦੇ ਨੇ। ਜਿਹੜੇ ਲੋਕ ਅਮਰਨਾਥ ਯਾਤਰਾ ਨਹੀਂ ਜਾਂਦੇ, ਉਹ ਇਸੇ ਨੂੰ ਅਮਰਨਾਥ ਯਾਤਰਾ ਸਮਝ ਜਾਂਦੇ ਨੇ ਬਸ।
ਲੇਕਿਨ ਤੁਹਾਡੀ ਇਹ ਗੱਲ ਤੇ ਮੈਂ ਸਵਾਲ ਕਰਨ ਹੀ ਲੱਗਾ ਸੀਗਾ, ਜਿਹੜੇ ਨਾ ਜਾਣ ਅਮਰਨਾਥ ਤੇ ਲੇਕਿਨ ਉਹ ਸਵਰੂਪ ਦੇਖ ਲੈਣ, ਕਿਉਂਕਿ ਇੱਥੇ ਬਾਬਾ ਬਰਫਾਨੀ ਦਰਸ਼ਨ ਹੀ ਹੋ ਗਏ।
ਉਹ ਇਹੀ ਨੂੰ ਤੁਸੀਂ ਜਿਹੜੀ ਗੱਲ ਕਹਿਣੀ ਸੀ ਉਹ ਮੈਂ ਕਹਿਤੀ ਏ।
ਬਿਲਕੁਲ, ਮੇਰੇ ਅਲਫਾਜ਼ ਤੁਸੀਂ ਲੈ ਲਏ।
ਠੀਕ ਹੈ।
ਦੁਕਾਨਦਾਰ ਜੀ ਪਹਿਲਾਂ ਇੱਥੇ ਆ ਕੇ ਮੱਥਾ ਟੇਕਨੇ ਆ, ਫਿਰ ਆਪਾਂ ਦੁਕਾਨਾਂ ਖੋਲ੍ਹਦੇ ਆ।
ਸਾਰੇ ਸੇਵਾ ਲਾਈ ਹੁੰਦੀ ਆ ਹਰ ਦੁਕਾਨਦਾਰ ਦੇ। ਪਤਾ ਕੀ ਹੈ, ਇਕੱਲਾ ਕੋਈ ਬੰਦਾ ਕੁਝ ਨਹੀਂ ਕਰ ਸਕਦਾ, ਚਾਹੇ ਕਰੋੜਾਂਪਤੀ ਕਿਉਂ ਨਾ ਹੋਵੇ, ਜਦ ਤੱਕ ਪੂਰਾ ਸੰਯੋਗ ਨਾ ਹੋਵੇ, ਪੂਰਾ ਸਾਥ ਨਾ ਹੋਵੇ।
ਬਿਲਕੁਲ।
ਉਹ ਕਹਿੰਦੇ ਨੇ ਕਿ ਇਕੱਲਾ ਜੰਗਲ ਵਿੱਚ ਰੁੱਖ ਵੀ ਮਾੜਾ ਹੀ ਹੈ।
ਬਿਲਕੁਲ।
ਇਸ ਕਰਕੇ ਹਰ ਦੁਕਾਨਦਾਰ ਦੀ ਘੰਟਾ ਘੰਟਾ, 2-2 ਘੰਟੇ ਡਿਊਟੀ ਹੈ ਸੇਵਾ ਦੀ। ਭਾਵੇਂ ਉਹਦੇ ਕੋਲ ਗਾਹਕ ਹੋਵੇ ਨਾ ਹੋਵੇ, ਉਹ ਗਾਹਕ ਛੱਡ ਕੇ ਆ ਜਾਵੇ, ਉਹਨੇ ਇੱਥੇ ਘੰਟਾ 2 ਘੰਟੇ ਸੇਵਾ ਦੇਣੀ ਹੀ ਦੇਣੀ ਹੈ।
ਬਿਲਕੁਲ, ਇਹ ਤਸਵੀਰ ਦਿਖਾ ਰਿਹਾ, ਬੜੀ ਸੋਹਣੀ ਤਸਵੀਰ ਹੈ।
ਉਹ ਸ਼ਰਮਾ ਜੀ ਆ, ਗਊਸ਼ਾਲਾ ਤੋਂ ਆ। ਗਊਸ਼ਾਲਾ ਉਹਨਾਂ ਨੇ 40 ਸਾਲ ਪਾਣੀ ਪਿਲਾਇਆ ਵਾ ਗਊਆਂ ਨੂੰ। ਗਊਸ਼ਾਲਾ ਤੋਂ ਬਾਅਦ ਇਹ ਆਉਂਦੇ ਨੇ 2 ਵਜੇ।
ਅੱਛਾ।
2 ਵਜੇ ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ ਬਹਿੰਦੇ, ਸੇਵਾ ਕਰਦੇ ਨੇ।
ਪਹਿਲੇ ਗਊਸ਼ਾਲਾ ਪਿਲਾ ਕੇ ਆਉਂਦੇ ਪਾਣੀ?
ਹਾਂਜੀ, ਹਾਂਜੀ, 40
ਸਾਰੀ ਗਊਆਂ ਦੀ ਸੇਵਾ ਕਰਦੇ ਹੋ?
ਹਾਂਜੀ।
ਫਿਰ ਮਨੁੱਖ ਦੀ ਸੇਵਾ?
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਸਾਲ ਤੋਂ ਲਗਾਤਾਰ?
ਮੈਂ ਗਊਸ਼ਾਲਾ ਬਹੁਤ ਸਾਲਾਂ ਤੋਂ ਪਾਣੀ ਪਿਲਾ ਰਿਹਾ ਸੀ।
ਬੜੇ ਸਾਲ ਤੋਂ।
ਹਾਂਜੀ, ਤੇ ਹੁਣ
ਬਿਲਕੁਲ, ਇੱਕ ਖੂਬਸੂਰਤ ਤਸਵੀਰ ਦਿਖਾ ਰਿਹਾ, ਭੋਲੇ ਸ਼ੰਕਰ ਦੀਦਾਰ ਕਰਾ ਰਿਹਾ ਕਿ ਭੋਲੇ ਸ਼ੰਕਰ ਦੀਦਾਰ ਕਰਨ ਵਾਸਤੇ ਅਸੀਂ ਅਮਰਨਾਥ ਜਾਈਦਾ, ਅਮਰਨਾਥ ਜਾਈਦਾ, ਕਿੰਨਰ ਕੈਲਾਸ਼ ਜਾਈਦਾ ਵਾ, ਉਸ ਤੋਂ ਬਾਅਦ ਬੁੱਢਾ ਅਮਰਨਾਥ ਜਾਈਦਾ ਵਾ, ਲੇਕਿਨ ਭੋਲੇ ਸ਼ੰਕਰ ਸਾਡੇ Ludhiana ਦੇ ਵਿੱਚ ਹੀ ਬਰਫ਼ ਦੇ ਭੋਲੇ ਸ਼ੰਕਰ ਜੋ ਸਰੂਪ ਅਲੱਗ-ਅਲੱਗ ਦਿੰਦੇ ਨੇ। ਇੱਥੇ ਆਓ ਚੋੜਾ ਬਾਜ਼ਾਰ ਦੇ ਵਿੱਚ, ਇੱਥੇ ਆ ਕੇ ਤੁਸੀਂ ਭੋਲੇ ਸ਼ੰਕਰ ਦੇ ਸਰੂਪ ਖੁਦ ਦੇਖੋਗੇ ਕਿ ਭੋਲੇ ਸ਼ੰਕਰ ਦਾ ਇਹ ਅੰਮ੍ਰਿਤ ਜਲ ਜਿਹੜਾ ਤੁਸੀਂ ਲੋਟੇ 'ਚ ਲਿੱਤਾ ਜਾ ਰਿਹਾ, ਭੋਲੇ ਸ਼ੰਕਰ ਦਾ ਅੰਮ੍ਰਿਤ ਜਲ ਜਿਹੜਾ ਹੈਗਾ, ਇਹ ਅੰਮ੍ਰਿਤ ਜਲ ਹੈ, ਲੋਟੇ ਦੇ ਵਿੱਚ ਪਾ ਕੇ ਦਿੱਤਾ ਜਾ ਰਿਹਾ ਵਾ।
ਤੁਹਾਨੂੰ ਫੋਟੋ ਦਿਖਾਉਂਦੇ ਆ, ਸਵੇਰੇ ਭੋਲੇ ਸ਼ੰਕਰ ਜੀ ਇਹਦੇ ਵਿੱਚ ਆ ਕੇ ਜਲ 'ਚ ਇਸ਼ਨਾਨ ਕਰਦੇ ਆ।
ਅੱਛਾ।
ਆ ਫੋਟੋ ਹੈਗੀ ਸਾਡੇ ਕੋਲ।
ਲੇਕਿਨ ਤੁਹਾਨੂੰ ਉਹ ਫੋਟੋ ਵੀ ਦਿਖਾਵਾਂਗਾ ਜਿੱਥੇ ਭੋਲੇ ਸ਼ੰਕਰ ਖੁਦ ਆ ਕੇ ਜਲ 'ਚ ਇਸ਼ਨਾਨ ਕਰਦੇ ਨੇ। ਜਲ ਦੇ ਵਿੱਚ ਭੋਲੇ ਸ਼ੰਕਰ ਨੇ, ਜੋ ਛਬੀਲ ਇੱਥੇ ਲੱਗਦੀ ਹੈ, ਉਹ ਛਬੀਲ ਦੇ ਦੀਦਾਰ ਭੋਲੇਨਾਥ ਦੇ ਨੇ, ਜੋ ਜਲ ਦੇ ਵਿੱਚ ਬੈਠੇ ਵਿਰਾਜਮਾਨ। ਜੋ ਇਹ ਵਿਰਾਜਮਾਨ ਹੋ ਗਏ ਭੋਲੇ ਸ਼ੰਕਰ, ਉਹ ਜਲ ਨਹੀਂ ਅੰਮ੍ਰਿਤ ਹੋ ਗਿਆ, ਕਿਉਂਕਿ ਭੋਲੇ ਸ਼ੰਕਰ ਨੂੰ ਐਵੇਂ ਨਹੀਂ ਕਿਹਾ ਜਾਂਦਾ ਆਦਿ ਕੈਲਾਸ਼ ਮਹਾ ਕੈਲਾਸ਼ ਭੋਲੇ ਸ਼ੰਕਰ। ਇਹ ਭੋਲੇ ਸ਼ੰਕਰ ਦੇ ਦੀਦਾਰ ਨੇ, ਤਾਂ ਹੀ ਨਹੀਂ ਸ਼ਿਵ ਪੁਰਾਣ। ਅਗਰ ਸ਼ਿਵ ਪੁਰਾਣ ਪੜ੍ਹੋਗੇ ਤਾਂ ਤੁਹਾਨੂੰ ਹੋਰ ਇਤਿਹਾਸ ਸ਼ਿਵ ਬਾਰੇ ਪਤਾ ਲੱਗੂਗਾ। ਤੇ ਲਗਾਤਾਰ ਸ਼ਿਵ ਦੇ ਨਾਲ ਜੁੜੋ ਤੇ ਸ਼ਿਵ ਦੀ ਭਗਤੀ ਦੇ ਨਾਲ ਗੁਣਗਾਨ ਕਰਕੇ ਇੱਧਰ ਹੀ ਸੇਵਾ ਨਿਰੰਤਰ ਕਰੋ, ਤਾਂ ਕਿ ਸਹੀ ਕਹਾਵਤ ਹੈ, ਭੂਖੇ ਕੋ ਅੰਨ ਪਿਆਸੇ ਕੋ ਪਾਣੀ। ਜੈ ਬਾਬਾ ਬਰਫਾਨੀ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।